ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ। ਆ ਵੀਹ ਅਕਤੂਬਰ ਤੋਂ ਲੈ ਕੇ ਤੇ ਇਕੱਤੀ ਅਕਤੂਬਰ ਤੱਕ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਆ ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ, ਦੀਵਾਲੀ ਨੂੰ ਕੀ ਕਿਤੇ-ਕਿਤੇ ਮੀਂਹ ਪੈਣ ਦੀ ਸੰਭਾਵਨਾ, ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ ਤੇ ਇਕੱਤੀ ਅਕਤੂਬਰ ਤੱਕ ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ ਆ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਦੋ ਜਿਹੜਾ ਸਿਸਟਮ ਤੂਫਾਨੀ ਸਿਸਟਮ ਬਣਦੇ ਆ ਦਿਖਾਈ ਦੇ ਰਹੇ ਨੇ ਬੰਗਾਲ ਦੀ ਖਾੜੀ ਵਿੱਚ, ਤੇ ਇਸ ਦਾ ਪ੍ਰਭਾਵ ਕੀ ਪੰਜਾਬ ਦੇ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ ਜਾਂ ਮੌਸਮ ਸਾਫ਼ ਰਹੇਗਾ, ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ, ਟੈਂਪਰੇਚਰ ਕੀ ਰਹਿਣਗੇ, ਸਾਰੀ ਅਪਡੇਟ ਆ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ ਆ ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਵੀਹ ਅਕਤੂਬਰ ਤੋਂ ਲੈ ਕੇ ਤੇ ਪੱਚੀ ਅਕਤੂਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ ਤੇ ਇੱਕ ਜਿਹੜਾ ਸਿਸਟਮ ਹੈ ਜਾਣੀ ਕਿ ਤੂਫਾਨੀ ਸਿਸਟਮ ਆ ਬੰਗਾਲ ਦੀ ਖਾੜੀ ਵਿੱਚ ਬਿਲਡ ਹੋ ਰਿਹਾ, ਜਾਣੀ ਕਿ ਬਣਦਾ ਦਿਖਾਈ ਦੇ ਰਿਹਾ, ਜਿਸ ਦਾ ਪ੍ਰਭਾਵ ਕੋਈ ਪੰਜਾਬ ਦੇ ਖੇਤਰਾਂ ਤੱਕ ਨਹੀਂ ਵੇਖਣ ਨੂੰ ਮਿਲੇਗਾ। ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਕੁਛ ਆਪਾਂ ਗੱਲ ਕਰੀਏ ਬੱਦਲਵਾਈ ਆ ਹੋ ਸਕਦਾ ਬਾਈ, ਤੇਈ ਤੇ ਚੌਵੀ ਦੇ ਦਰਮਿਆਨ ਇੱਕ ਅੱਧੇ ਖੇਤਰ ਵਿੱਚ ਬੱਦਲਵਾਈ ਦੇ ਨਾਲ ਕਿਤੇ ਕਿਤੇ ਇੱਕ ਅੱਧੇ ਖੇਤਰ ਵਿੱਚ ਹਲਕੀ ਕਿਣਮਿਣ, ਹਲਕੇ ਫੁਹਾਰ ਜਿਹੇ ਛਰਾਟੇ ਜਾਣੀ ਕਿ ਪੈ ਸਕਦੇ। ਜ਼ਿਆਦਾਤਰ ਮੌਸਮ ਠੀਕ ਠਾਕ ਹੈ, ਨੱਬੇ ਤੋਂ ਪਚਾਨਵੇਂ ਪਰਸੈਂਟ ਮੌਸਮ ਠੀਕ ਠਾਕ ਹੈ। ਕੋਈ ਪੰਜ ਪਰਸੈਂਟ ਹੋ ਸਕਦੇ ਖੇਤਰਾਂ ਵਿੱਚ ਆਪਣੇ ਵੀਹ ਤੋਂ ਲੈ ਕੇ ਪੱਚੀ ਅਕਤੂਬਰ ਜਾਣੀ ਕਿ ਦੀਵਾਲੀ ਦੇ ਆਸ-ਪਾਸ ਥੋੜ੍ਹੇ ਬਹੁਤੇ ਚਾਂਸ ਹੈਗੇ ਨੇ ਚਾਰ ਪੰਜ ਪਰਸੈਂਟ ਖੇਤਰਾਂ ਵਿੱਚ। ਜ਼ਿਆਦਾਤਰ ਮੌਸਮ ਨੱਬੇ ਤੋਂ ਪਚਾਨਵੇਂ ਪਰਸੈਂਟ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਹਵਾਵਾਂ ਜਿਹੜੀਆਂ ਹੋਣਗੀਆਂ ਪੱਛਮ ਦਿਸ਼ਾ ਤੋਂ ਹਲਕੇ ਮੱਧਮ ਜਿਹੀ ਰਫ਼ਤਾਰ ਨਾਲ ਵਗਦੀਆਂ ਰਹਿਣਗੀਆਂ। ਤੇ ਉਸ ਤੋਂ ਬਾਅਦ ਆ ਪੱਚੀ, ਛੱਬੀ, ਸਤਾਈ ਨੂੰ ਮੌਸਮ ਠੀਕ ਠਾਕ ਹੈ ਤੇ ਸਤਾਈ, ਅਠਾਈ ਨੂੰ ਹੀ ਆਪਾਂ ਗੱਲ ਕਰੀਏ ਅਕਤੂਬਰ ਨੂੰ ਮੌਸਮ ਜ਼ਿਆਦਾਤਰ ਠੀਕ ਠਾਕ ਹੈ। ਤੇ ਉਸ ਤੋਂ ਉਨੱਤੀ, ਤੀਹ ਅਕਤੂਬਰ, ਠੀਕ ਹੈ, ਤਿੰਨ ਕੁ ਦਿਨਾਂ ਵਿੱਚ ਖਾਸ ਕਰ ਤੀਹ ਤੱਕ ਇਕੱਤੀ ਅਕਤੂਬਰ ਨੂੰ ਆ ਜਿਹੜਾ ਸਿਸਟਮ ਹੈ ਤੂਫਾਨੀ ਸਿਸਟਮ ਬੰਗਾਲ ਦੀ ਖਾੜੀ ਤੋਂ ਹੌਲੀ ਹੌਲੀ ਐਮਪੀ ਦੇ ਖੇਤਰਾਂ ਤੱਕ ਪਹੁੰਚੇਗਾ, ਜਿਸ ਦਾ ਪ੍ਰਭਾਵ ਤੀਹ ਤੇ ਇਕੱਤੀ ਨੂੰ ਪੰਜਾਬ ਦੇ ਬਿਲਕੁਲ ਹਰਿਆਣਾ ਦੇ ਨਾਲ ਲੱਗਦੇ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰਾਂ ਤੱਕ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਹੈਗੀ। ਜ਼ਿਆਦਾਤਰ ਮੌਸਮ ਆਪਾਂ ਗੱਲ ਕਰੀਏ ਅੱਸੀ ਤੋਂ ਪਚਾਸੀ ਪਰਸੈਂਟ ਸਾਫ਼ ਹੈ, ਬਾਕੀ ਦਸ ਪੰਦਰਾਂ ਪਰਸੈਂਟ ਖੇਤਰਾਂ ਵਿੱਚ ਚਾਂਸ ਹੈਗੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ। ਬਾਕੀ ਆਪਾਂ ਗੱਲ ਕਰੀਏ ਤਾਂ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਬਾਕੀ ਆ ਜਿਹੜੇ ਵੀ ਖੇਤਰ ਹੈਗੇ ਨੇ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ ਜਾਂ ਮਾਝਾ ਦੁਆਬਾ ਦੇ ਖੇਤਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ ਹੋ ਗਿਆ, ਇਹਨਾਂ ਵਿੱਚ ਆ ਉਸ ਵਾਰ ਫਾਜ਼ਿਲਕਾ ਦੇ ਖੇਤਰ ਹੋ ਗਏ, ਆਪਣੇ ਨਾਲ ਲੱਗਦੇ ਮੋਗਾ ਦੇ ਖੇਤਰ, ਬਰਨਾਲਾ ਦੇ ਖੇਤਰ ਹੋ ਗਏ, ਬਾਕੀ ਜਿਹੜੇ ਆ ਹਰਿਆਣਾ ਦੇ ਨਾਲ ਲੱਗਦੇ ਖੇਤਰ ਹੋ ਗਏ, ਪਟਿਆਲਾ, ਸੰਗਰੂਰ, ਇਹਨਾਂ ਵਿੱਚ ਚਾਂਸ ਹੈਗੇ ਨੇ। ਤੇ ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਹੋ ਗਿਆ, ਰੂਪਨਗਰ ਹੋ ਗਿਆ ਜਾਂ ਇਸ ਦੇ ਆਸ ਹੁਸ਼ਿਆਰਪੁਰ, ਪਹਾੜਾਂ ਦੇ ਨਾਲ ਲੱਗਦੇ ਖੇਤਰ, ਲੁਧਿਆਣਾ, ਮਲੇਰਕੋਟਲਾ, ਇਸ ਦੇ ਆਸ-ਪਾਸ ਖੇਤਰਾਂ ਵਿੱਚ ਕਿਤੇ ਕਿਤੇ ਚਾਂਸ ਹੈਗੇ ਨੇ। ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਜਾਣੀ ਕਿ ਤੁਹਾਨੂੰ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀ, ਆਉਣ ਵਾਲੇ ਅਗਲੇ ਦਿਨਾਂ ਵਿੱਚ ਮੌਸਮ ਜ਼ਿਆਦਾਤਰ ਠੀਕ ਠਾਕ ਹੈ ਇਕੱਤੀ ਅਕਤੂਬਰ ਤੱਕ, ਤਾਂ ਟੈਂਪਰੇਚਰ ਵਿੱਚ ਕੋਈ ਵੱਡੀ ਗਿਰਾਵਟ ਵੇਖਣ ਨੂੰ ਨਹੀਂ ਮਿਲੇਗੀ। ਇਸ ਤਰ੍ਹਾਂ ਟੈਂਪਰੇਚਰ ਜਿਹੜੇ ਰਹਿਣ ਦੇ ਆਸਾਰ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਅਪਡੇਟ ਮਿਲੇਗੀ ਤੁਹਾਡੇ ਤੱਕ ਚੈਨਲ ਤੇ ਪਹੁੰਚਾਵਾਂਗੇ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।